ਕੱਲ੍ਹ ਮਿਤੀ 28/8/2024 ਨੂੰ ਏਐਸਆਈ ਚਮਕੌਰ ਸਿੰਘ ਸੀਆਈਏ ਜੈਤੋ ਨੇ ਪਿੰਡ ਹਰੀਨੌ ਕੋਲ ਨਹਿਰ ਪੁਲ ਸੂਆ ਤੇ ਨਾਕਾ ਲਾਇਆ ਸੀ ਤੇ ਉੱਥੇ ਦੋ ਵਿਅਕਤੀਆਂ ਨੂੰ ਮੋਟਰਸਾਈਕਲ ਤੇ ਆਉਂਦਿਆਂ ਕਾਬੂ ਕੀਤਾ, ਜੋ ਦੋਨੋਂ ਵਿਅਕਤੀਆਂ ਨੂੰ ਕਾਬੂ ਕਰਨ ਉਪਰੰਤ ਉਹਨਾਂ ਦੀ ਤਲਾਸ਼ੀ ਲਈ ਗਈ ਤਾਂ ਉਹਨਾਂ ਪਾਸੋਂ 1500 ਨਸ਼ੀਲੀ ਗੋਲੀ ਬਰਾਮਦ ਹੋਈ ਹੈ। ਇਹ ਦੋਨੋਂ ਵਿਅਕਤੀ ਇੱਕ ਸੁਖਪਾਲ ਸਿੰਘ ਮੇਲੀ ਵਾਸੀ ਪਿੰਡ ਮੱਤਾ, ਜ਼ਿਲ੍ਹਾ ਫਰੀਦਕੋਟ ਤੇ ਹਰਭਗਵਾਨ ਸਿੰਘ ਭਾਨਾ ਪਿੰਡ ਰੋੜੀ ਕਪੂਰਾ, ਫਰੀਦਕੋਟ ਸੀਗੇ। ਇਹਨਾਂ ਪਾਸੋਂ ਜਿਹੜੇ 1500 ਗੋਲੀ ਬਰਾਮਦ ਹੋਈ ਹੈ, ਉਹਦੇ ਬਰਾਮਦਗੀ ਤੋਂ ਬਾਅਦ ਕਾਨੂੰਨੀ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।